ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਜਿਵੇਂ ਪਤਾ ਹੈ ਕਿ ਅਸੀਂ ਇਸ ਵਾਰ ਪ੍ਰਚਾਰ ਫੇਰੀ ਦੇ ਵਾਸਤੇ ਆਸਟ੍ਰੇਲੀਆ ਪੰਜ ਹਫ਼ਤਿਆਂ ਲਈ ਆਏ ਹਾਂ। ਆਸਟ੍ਰੇਲੀਆ ਦੀ ਸਾਡੀ ਇਸ ਪ੍ਰਚਾਰ ਫੇਰੀ ਦੇ ਉੱਤੇ ਜੋ ਤਜਰਬੇ ਹੋਏ, ਉਹਨਾਂ ਤਜਰਬਿਆਂ ਵਿੱਚੋਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸਾਨੂੰ ਮੈਲਬਰਨ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਕਰੇਗੀਬਰਨ, ਇੱਥੋਂ ਦੀ ਪ੍ਰਬੰਧਕ ਕਮੇਟੀ ਨੇ ਬੁਲਾਇਆ ਤੇ ਸਾਨੂੰ ਮਨਾਂ ਮੂੰਹੀਂ ਪਿਆਰ ਦਿੱਤਾ। ਬਹੁਤ ਆਨੰਦ ਬਣਿਆ ਪਿਆ, ਘਰ ਵਾਂਗੂ ਅਸੀਂ ਰਹਿੰਦੇ ਆ, ਕਿਸੇ ਚੀਜ਼ ਦੀ ਕਮੀ ਨਹੀਂ, ਬਹੁਤ ਪਿਆਰ ਦਿੰਦੇ ਨੇ। ਵਾਈਸ ਪ੍ਰਧਾਨ ਭਾਜੀ ਓਂਕਾਰ ਸਿੰਘ ਜੀ ਹੋਣੀ, ਭਾਜੀ ਗੁਰਦੀਪ ਸਿੰਘ ਜੀ ਮਠਾਰੂ ਸਾਹਿਬ ਹੋਣੀ, ਉਹ ਸਾਡੇ ਕੋਲ ਘੰਟਿਆਂ ਬੱਧੀ ਆ ਕੇ ਬੈਠੇ ਰਹਿੰਦੇ ਨੇ। ਕਿਸੇ ਚੀਜ਼ ਦੀ ਲੋੜ ਹੁੰਦੀ ਆ ਤਾਂ ਮੂੰਹੋਂ ਨਿਕਲਣ ਦੀ ਦੇਰ ਨਾਲ ਹੀ ਹਾਜ਼ਰ ਹੁੰਦੀ ਆ। ਤੇ ਨਾਲ ਇਹ ਤੇ ਇੱਕ ਕੌੜਾ ਤਜਰਬਾ ਸਾਡਾ ਹੋਇਆ। ਕੌੜਾ ਤਜਰਬਾ ਇਹ ਹੋਇਆ ਕਿ ਆਹ ਚੱਲ ਰਿਹਾ ਜਿਹੜਾ ਹਫਤਾ ਹੈ ਪੰਦਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ, ਇਹ ਸਾਡਾ ਕੀਜ਼ਬਰੋ ਗੁਰਦੁਆਰਾ ਸਾਹਿਬ ਵਿਖੇ ਬੁੱਕ ਸੀ। ਉੱਥੋਂ ਦੇ ਪ੍ਰਧਾਨ ਸਰਦਾਰ ਹਰਮੇਲ ਸਿੰਘ ਜੀ, ਬਡਾਲਾ ਕਲਾਂ ਕਪੂਰਥਲਾ ਜ਼ਿਲ੍ਹੇ ਵਿੱਚ ਹੈ, ਉੱਥੋਂ ਦੇ ਵਾਸੀ ਨੇ। ਉਹਨਾਂ ਨੇ ਕਹਿ ਕੇ ਵਾਈਸ ਪ੍ਰਧਾਨ ਸਰਦਾਰ ਓਂਕਾਰ ਸਿੰਘ ਜੀ ਦੇ ਕੋਲੋਂ ਇਹ ਮੰਗਿਆ ਵੀ ਢਾਡੀ ਜਥਾ ਸਾਨੂੰ ਇੱਕ ਹਫ਼ਤੇ ਲਈ ਦਿਓ। ਜਦੋਂ ਅਸੀਂ ਉੱਥੇ ਕੀਰਤਨ ਕਰਨ ਵਾਸਤੇ ਗਏ, ਸੋਮਵਾਰ ਦਾ ਦਿਨ ਸੀ, ਸਾਡੇ ਨਾਲ ਰਾਜੂ ਭਾਜੀ ਗੁਰੂ ਘਰ ਦੇ ਸੇਵਾਦਾਰ ਨੇ ਸਾਧਪੁਰ ਨਗਰ ਤੋਂ, ਉਹ ਨਾਲ ਗਏ। ਪੰਥ ਦਾ ਪ੍ਰਸਿੱਧ ਰਾਗੀ ਜਥਾ ਭਾਜੀ ਤਰਸੇਮ ਸਿੰਘ ਜੀ ਬਠਿੰਡੇ ਵਾਲੇ, ਉਹਨਾਂ ਦੇ ਸਮੁੱਚੇ ਜਥੇ ਦੇ ਸਾਰੇ ਸਾਥੀ ਨਾਲ ਗਏ। ਬੜੇ ਪ੍ਰੇਮ ਨਾਲ ਅਸੀਂ ਹੱਸਦੇ ਖੇਲਦੇ ਗਏ। ਜਦੋਂ ਗਏ, ਮੀਂਹ ਪੈ ਰਿਹਾ ਸੀ। ਪ੍ਰਬੰਧਕ ਕਮੇਟੀ ਦਾ ਸ਼ਾਇਦ ਕੋਈ ਉੱਥੇ ਮੈਂਬਰ ਨਹੀਂ ਸੀ ਕਿਉਂਕਿ ਮੌਸਮ ਜ਼ਿਆਦਾ ਖਰਾਬ ਸੀ। ਮੈਂ ਹੈੱਡ ਗ੍ਰੰਥੀ ਜੀ ਨੂੰ, ਗਿਆਨੀ ਸਤਪਾਲ ਸਿੰਘ ਜੀ ਨਵਾਂ ਸ਼ਹਿਰ ਵਾਲਿਆਂ ਨੂੰ ਫੋਨ ਕੀਤਾ ਵੀ ਅਸੀਂ ਪੁੱਜ ਗਏ। ਉਹ ਕਹਿੰਦੇ ਵੀ ਮੈਂ ਕਿਤੇ ਫਿਊਨਰਲ ਤੇ ਆਇਆ ਹੋਇਆ, ਮੈਂ ਤੁਹਾਡੇ ਕੋਲ ਇੱਕ ਸਿੰਘ ਭੇਜਦਾ। ਜਿਹੜਾ ਸਿੰਘ ਸਾਡੇ ਕੋਲ ਆਇਆ, ਉਹਦਾ ਨਾਮ ਕਿਰਪਾ ਸਿੰਘ ਉਹ ਸੱਦਦੇ ਨੇ, ਸ਼ਾਇਦ ਪੂਰਾ ਨਾਮ ਕਿਰਪਾਲ ਸਿੰਘ ਹੋ ਸਕਦਾ ਜਾਂ ਕੀ ਆ ਮੈਨੂੰ ਪਤਾ ਨਹੀਂ। ਸੁਲਤਾਨਪੁਰ ਲੋਧੀ ਤੋਂ ਨੇ ਉਹ, ਕਪੂਰਥਲਾ ਜ਼ਿਲ੍ਹੇ ਤੋਂ। ਉਹਨਾਂ ਨੇ ਸਾਨੂੰ ਪਹਿਲੀ ਹਦਾਇਤ ਜਿਹੜੀ ਦਿੱਤੀ ਉਹ ਧਿਆਨ ਨਾਲ ਸੁਣਿਓ। ਜਦੋਂ ਅਸੀਂ ਗਏ, ਉਹਨਾਂ ਨੇ ਪਹਿਲਾਂ ਘਰ ਦਾ ਜਦੋਂ ਮੇਨ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਖੋਲ੍ਹਣ ਸਾਰ ਹੀ ਸਾਨੂੰ ਸਾਰਿਆਂ ਨੂੰ ਕਹਿੰਦੇ ਵੀ ਜੋੜੇ ਬਾਹਰ ਉਤਾਰ ਦਿਓ, ਮੀਂਹ ਪੈ ਰਿਹਾ, ਮੀਂਹ ਪੈਂਦੇ ਦੇ ਵਿੱਚ ਜੋੜੇ ਉਤਾਰ ਦਿਓ। ਮੈਂ ਕਿਹਾ ਵੀ ਭਿੱਜ ਜਾਣਗੇ। ਕਹਿੰਦੇ ਨਹੀਂ, ਬਾਅਦ ਵਿੱਚ ਲਿਫਾਫੇ 'ਚ ਪਾ ਕੇ ਲੈ ਜਾਵਾਂਗੇ, ਆਪਾਂ ਇੱਥੋਂ ਨੰਗੇ ਪੈਰੀਂ ਜਾਣਾ। ਤੇ ਮੈਂ ਇਕੱਲੇ ਨੇ ਜੋੜੇ ਦਰਵਾਜ਼ੇ ਦੇ ਪਿਛਲੇ ਪਾਸੇ ਉਤਾਰ ਦਿੱਤੇ ਤੇ ਮੈਂ ਨਾਲ ਤੁਰਨ ਲੱਗਾ ਤੇ ਮੈਂ ਬਾਕੀ ਸਿੰਘਾਂ ਨੂੰ ਆਵਾਜ਼ ਮਾਰੀ ਵੀ ਆ ਜਾਓ ਕੋਈ ਨਹੀਂ। ਬਟ ਉਸਨੇ ਨਾਲ ਹੀ ਤੁਰੰਤ ਭਾਈ ਤਰਸੇਮ ਸਿੰਘ ਜੀ ਹੁਣਾਂ ਨੂੰ, ਭਾਜੀ ਰਾਜੂ ਸਾਧਪੁਰੀਆ ਜੀ ਹੁਣਾਂ ਨੂੰ ਇਹ ਗੱਲ ਕਹਿਤੀ ਵੀ ਤੁਸੀਂ ਨਹੀਂ ਆ ਸਕਦੇ। ਤੇ ਸਾਨੂੰ ਚਾਰਾਂ ਜਣਿਆਂ ਨੂੰ ਉਹ welcome ਕਿਵੇਂ ਕਰ ਰਿਹਾ ਕਿ ਤੁਸੀਂ ਜੀ ਜੁੱਤੀਆਂ ਇੱਥੇ ਉਤਾਰ ਦਿਓ, ਆਪਾਂ ਨੰਗੇ ਪੈਰੀਂ ਹੀ ਇੱਥੇ ਘੁੰਮਣਾ ਫਿਰਨਾ ਆ। ਫਰਸ਼ ਠਰਿਆ ਪਿਆ, ਟਾਈਲਾਂ ਲੱਗੀਆਂ ਹੋਈਆਂ, ਕੋਈ ਚੱਪਲ ਪਾਉਣ ਦਾ ਅਧਿਕਾਰ ਨਹੀਂ ਹੈ, ਕੋਈ ਜੋੜਾ ਪਾਉਣ ਦਾ ਅਧਿਕਾਰ ਨਹੀਂ ਹੈ। ਔਰ ਉਹ ਵੱਡੀ ਗੱਲ ਕਿ ਫਰਸ਼ ਗੰਦਾ ਹੋਇਆ, ਪੈਰ ਨਾਲ ਨਾਲ ਗੰਦੇ ਹੋ ਰਹੇ ਆ।
ਜਦੋਂ ਕਿਚਨ ਵਿੱਚ ਝਾਤ ਮਾਰੀ ਤਾਂ ਕਿਚਨ ਪੂਰਾ ਨਰਕ ਬਣਿਆ ਪਿਆ ਸੀ। ਮੈਂ ਨਾਲ ਦੇ ਸਿੰਘਾਂ ਨੂੰ ਬੇਨਤੀ ਕੀਤੀ ਬਈ ਆਪਾਂ ਯਾਰ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕਿਚਨ ਦੀ ਸੁਧਾਈ ਕਰਨੀ ਆ। ਲਗਭਗ ਸਾਢੇ ਤਿੰਨ ਚਾਰ ਘੰਟੇ ਲਾ ਕੇ ਕਿਚਨ ਦੀ ਪੂਰੀ ਸਫਾਈ ਮੇਰੇ ਸਾਥੀ ਸਿੰਘਾਂ ਨੇ ਕੀਤੀ, ਐਨ ਲਿਸ਼ਕਾ ਦਿੱਤੀ ਰਸੋਈ ਫੜ ਕੇ। ਇੱਥੋਂ ਤੱਕ ਕਿ ਹੈੱਡ ਗ੍ਰੰਥੀ ਸਾਹਿਬ ਜਦੋਂ ਆਏ ਤਾਂ ਉਹ ਕਹਿੰਦੇ ਵੀ ਆਹ ਨਰਕ ਨੂੰ ਸਵਰਗ ਵਿੱਚ ਕਿਹਨੇ ਬਦਲ ਦਿੱਤਾ। ਵਧੀਆ ਲੱਗਿਆ ਉਹਨਾਂ ਨੂੰ। ਪਹਿਲੀ ਹਦਾਇਤ ਸੀ ਵੀ ਘਰ ਦੇ ਵਿੱਚ ਜੋੜਾ ਪਾ ਕੇ ਨਹੀਂ ਤੁਸੀਂ ਤੁਰਨਾ, ਨੰਗੇ ਪੈਰੀ ਚੱਲਣਾ। ਅਗਲੀ ਗੱਲ, ਇੱਕ ਲੌਬੀ ਹੈ, ਲੌਬੀ ਦੇ ਵਿੱਚ ਉੱਥੇ ਸੀਸੀਟੀਵੀ ਕੈਮਰਾ ਲੱਗਿਆ ਹੋਇਆ, ਜਿਹੜਾ ਕੈਮਰਾ ਵਾਇਸ ਵੀ ਨਾਲ ਨਾਲ ਰਿਕਾਰਡ ਕਰ ਰਿਹਾ। ਉਹ ਵਾਇਸ ਨੂੰ ਰਿਕਾਰਡ ਕਰਕੇ ਉਹ ਹੁਣ ਨਾ ਜਾਣੇ ਵੀ ਪ੍ਰਬੰਧਕ ਕਮੇਟੀ ਆਪਣੇ ਫੋਨਾਂ ਤੇ ਦੇਖ ਰਹੀ ਹੈ, ਕੋਈ ਦਫ਼ਤਰ ਵਿੱਚ ਬੈਠਾ ਦੇਖ ਰਿਹਾ ਵੀ ਰਾਗੀ ਸਿੰਘ ਕੀ ਕਰਦੇ ਆ, ਕਥਾਵਾਚਕ ਸਿੰਘ ਕੀ ਕਰਦੇ ਆ, ਢਾਡੀ ਸਿੰਘ ਕੀ ਕਰਦੇ ਆ। ਇੱਕ ਕਿਸਮ ਦੀ ਜੇਲ੍ਹ ਵੀ ਕਮਰੇ ਤੋਂ ਬਾਹਰ ਨਹੀਂ ਤੁਸੀਂ ਜਾ ਸਕਦੇ, ਜੇ ਬਾਹਰ ਜਾਣਾ ਤਾਂ ਫਿਰ ਵੀ ਕੈਮਰੇ ਥੱਲੇ ਰਹੋਗੇ। ਉਸ ਤੋਂ ਬਾਅਦ ਵਿੱਚ ਨਾਲ ਸੰਗਤ ਨੂੰ ਇੱਕ ਬੇਨਤੀ ਜਿਹੜੀ ਜ਼ਰੂਰੀ ਮੈਂ ਦੱਸਣੀ ਚਾਹੁੰਦਾ ਵੀ ਸਾਡਾ ਵਿਦੇਸ਼ਾਂ ਵਿੱਚ ਆਉਣ ਦਾ ਪਰਪਸ ਕੀ ਹੁੰਦਾ ਹੈ। ਬਹੁਤ ਸਾਰੀ ਸੰਗਤ ਕਹਿੰਦੀ ਵੀ ਤੁਹਾਨੂੰ ਤਾਂ ਇੱਥੇ ਪ੍ਰੋਗਰਾਮ ਨਹੀਂ ਮੁੱਕਦੇ, ਤੁਸੀਂ ਕੀ ਕਰਨ ਚੱਲੇ ਹੋ। ਇਹ ਸੱਚਾਈ ਆ, ਜਿੱਥੇ ਵੀ ਜਾਈਏ ਸੰਗਤ ਬਹੁਤ ਪਿਆਰ ਕਰਦੀ ਆ। ਵਿਦੇਸ਼ਾਂ ਵਿੱਚ ਆਉਣ ਦੇ ਪਿੱਛੇ ਸਾਡੇ ਦੋ ਕਾਰਨ ਹੁੰਦੇ ਆ। ਪਹਿਲਾ ਕਾਰਨ ਹੁੰਦਾ ਗੁਰਮਤਿ ਦਾ ਪ੍ਰਚਾਰ ਕਰਨਾ, ਦੂਸਰਾ ਕਾਰਨ ਹੁੰਦਾ ਆਪਣੇ ਯਾਰਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਪ੍ਰਸ਼ੰਸਕਾਂ ਨੂੰ, ਗੁਰਮੁਖ ਪਿਆਰਾਂ ਨੂੰ ਮਿਲਣਾ। ਕਾਲਾਂ ਆਉਂਦੀਆਂ ਰਹਿੰਦੀਆਂ ਨੇ, ਗਿਆਨੀ ਜੀ ਜਦੋਂ ਸਾਡੇ ਦੇਸ਼ ਵਿੱਚ ਆਏ ਸਾਨੂੰ ਮਿਲ ਕੇ ਜਾਇਓ। ਫਿਰ ਆਪਾਂ ਉਹਨਾਂ ਦਾ ਸ਼ਹਿਰ ਨੋਟ ਕਰ ਲੈਂਦੇ ਹਾਂ, ਫੋਨ ਵਿੱਚ ਨੋਟ ਹੁੰਦਾ। ਜਦੋਂ ਉਹ ਸ਼ਹਿਰ ਦੀ ਬੁਕਿੰਗ ਹੁੰਦੀ ਉਹਨਾਂ ਨੂੰ ਪਹਿਲਾਂ ਦੱਸਿਆ ਜਾਂਦਾ ਬਾਈ ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ ਤੁਹਾਡੇ ਟਾਊਨ ਦੇ ਵਿੱਚ ਆ ਰਹੇ ਹਾਂ। ਸੋ ਕੀਜ਼ਬਰੋ ਦੀ ਜਿਹੜੀ ਸੰਗਤ ਸੀ ਉਹਦੇ ਵਿੱਚੋਂ ਬਹੁਤ ਸਾਰੇ ਗੁਰਮੁਖ ਪਿਆਰੇ ਵੀਰ, ਸਾਡੇ ਪ੍ਰਸ਼ੰਸਕ, ਕਈ ਆਲੋਚਕ, ਕਈ ਰਿਸ਼ਤੇਦਾਰ, ਉਹਨਾਂ ਨੂੰ ਅਸੀਂ ਟਾਈਮ ਦੱਸਿਆ ਵੀ ਅਸੀਂ ਪੰਦਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਕੀਜ਼ਬਰੋ ਆ ਰਹੇ ਹਾਂ। ਉਹਨਾਂ ਵਿੱਚੋਂ ਸਾਡੇ ਪ੍ਰਸ਼ੰਸਕਾਂ ਵਿੱਚੋਂ, ਸਾਡੇ ਰਿਸ਼ਤੇਦਾਰਾਂ ਦੇ ਵਿੱਚੋਂ ਮੇਰੇ ਇੱਕ ਬਹੁਤ ਕਰੀਬੀ ਦੋਸਤ ਦੀ ਸਿਸਟਰ ਹੈ ਤੇ ਨਾਲ ਉਹਨਾਂ ਦੇ ਉਹਨਾਂ ਦੀ ਇੱਕ ਹੋਰ ਸਹੇਲੀ, ਲਗਭਗ ਚਾਲੀ ਸਾਲ ਤੋਂ ਉੱਪਰ ਹੋਣਗੇ ਭੈਣ ਜੀ ਹੋਣੀ, ਉਹ ਆਏ ਗੁਰਦੁਆਰਾ ਸਾਹਿਬ। ਮੀਂਹ ਪੈ ਰਿਹਾ ਸੀ ਕੱਲ ਵੀ, ਮੰਗਲਵਾਰ ਮੀਂਹ ਪੈ ਰਿਹਾ ਸੀਗਾ, ਤੇ ਉਹਨਾਂ ਨੇ ਗੁਰੂ ਘਰ ਆ ਕੇ ਮੈਨੂੰ ਕਾਲ ਕੀਤੀ ਵੀ ਭਾਜੀ ਅਸੀਂ ਆਏ ਹਾਂ, ਵੀ ਅਸੀਂ ਦੋ ਮਿੰਟ ਮਿਲ ਕੇ ਜਾਣਾ। ਮੈਂ ਕਿਹਾ ਭੈਣੇ ਵੀ ਮੈਂ ਦਸਤਾਰ ਸਜਾ ਲਾਂ ਨਾ, ਤੁਸੀਂ ਜਦ ਤਾਈਂ ਮੱਥਾ ਟੇਕ ਲਓ, ਨਮਸਕਾਰ ਕਰ ਲਓ ਤੇ ਫਿਰ ਆਪਾਂ ਬੈਠਦੇ ਹਾਂ। ਮੈਂ ਦਸਤਾਰ ਸਜਾਉਣ ਲੱਗਿਆ, ਉਹ ਭੈਣਾਂ ਲੰਗਰ ਪ੍ਰਸ਼ਾਦਾ ਛਕ ਕੇ ਜਦੋਂ ਆਈਆਂ ਤੇ ਮੇਰੇ ਨਾਲ ਦੇ ਸਰੰਗੀ ਮਾਸਟਰ ਸਿੰਘ ਉਹਨਾਂ ਨੂੰ ਲੈਣ ਵਾਸਤੇ ਚਲੇ ਗਏ ਤੇ ਮੈਂ ਨਾਲ ਕਿਹਾ ਵੀ ਮੈਂ ਦਸਤਾਰ ਸਜਾ ਕੇ ਬਾਹਰ ਆ ਗਿਆ, ਤੁਸੀਂ ਲੌਬੀ ਵਿੱਚ ਬਿਠਾਓ। ਉਹ ਭੈਣਾਂ ਲੌਬੀ 'ਚ ਆ ਕੇ ਬੈਠ ਗਈਆਂ ਤੇ ਮੈਨੂੰ ਦਸਤਾਰ ਸਜਾਉਂਦੇ ਨੂੰ ਉਹ ਕਿਰਪਾ ਸਿੰਘ ਨਾਮ ਦਾ ਬੰਦਾ, ਜਿਹੜਾ ਕਮੇਟੀ ਨੇ ਅਸਲ ਵਿੱਚ ਉਹ ਜਸੂਸ ਰੱਖਿਆ ਹੋਇਆ ਵੀ ਰਾਗੀ ਸਿੰਘ ਕੀ ਕਰਦੇ ਆ, ਕਿੰਨੀ ਕੁ ਵਾਰੀ ਚਾਹ ਬਣਾਉਂਦੇ ਆ, ਕਿੰਨਾ ਕੁ ਹੱਸਦੇ ਖੇਲਦੇ ਆ। ਹੱਸਣ ਖੇਲਣ ਤੇ ਵੀ ਪਾਬੰਦੀ ਆ। ਜਦੋਂ ਅਸੀਂ ਉੱਥੇ ਲੌਬੀ ਦੇ ਵਿੱਚ ਘੁੰਮ ਰਹੇ ਸੀ, ਮੇਰੇ ਸਾਥੀ ਸ਼ਰਨਜੀਤ ਸਿੰਘ ਨੂੰ ਗਿਆਨੀ ਜੀ ਨੇ ਉਚੇਚਾ ਕਿਹਾ ਵੀ ਵੀ ਭਾਈ ਸਾਹਿਬ ਜੀ ਸੁਰ ਨੀਵਾਂ ਰੱਖਿਓ, ਹੌਲੀ ਬੋਲੋ। ਇਹ ਸਗੋਂ ਹੱਸਦੇ ਕਹਿੰਦੇ ਆ ਵੀ ਢਾਡੀਆਂ ਦੇ ਸੁਰ ਤਾਂ ਉੱਚੇ ਹੁੰਦੇ ਆ। ਉਹ ਮੂੰਹ ਮੂਹਰੇ ਉਂਗਲੀ ਦੇ ਕੇ ਕਹਿੰਦਾ ਨਾ ਨਾ ਇੱਥੇ ਕੈਮਰੇ ਲੱਗੇ ਹੋਏ ਆ। ਮਤਲਬ ਇਹਨਾਂ ਭੈ ਬਣਾਇਆ ਹੋਇਆ, ਜਿਵੇਂ ਉਹਨਾਂ ਰਾਗੀ ਢਾਡੀਆਂ ਨੂੰ ਇੱਕ ਮੁੱਲ ਨਹੀਂ ਖਰੀਦ ਲੈਂਦਾ ਬੰਦਾ, ਇਸ ਤਰੀਕੇ ਦਾ।
ਮੈਂ ਦਸਤਾਰ ਸਜਾ ਰਿਹਾ ਸੀ ਤੇ ਉਹ ਕਿਰਪਾ ਸਿੰਘ ਨਾਂ ਦਾ ਬੰਦਾ ਮੈਨੂੰ ਆ ਕੇ ਕਹਿੰਦਾ, ਗਿਆਨੀ ਜੀ, ਇਸ ਘਰ ਦੇ ਵਿੱਚ ਤਾਂ ਅਸੀਂ ਕਿਸੇ ਬੰਦੇ ਨੂੰ ਵੀ ਨਹੀਂ ਆਉਣ ਦਿੰਦੇ, ਤਾਂ ਤੁਸੀਂ ਬੀਬੀਆਂ ਨੂੰ ਸੱਦ ਲਿਆ। ਮੈਂ ਕਿਹਾ, ਭਾਜੀ ਵੀ ਸਾਡੀਆਂ ਭੈਣਾਂ ਨੇ, ਉਹ ਸਾਡੇ ਰਿਸ਼ਤੇਦਾਰ ਆਈਆਂ ਨੇ। ਨਹੀਂ ਜੀ ਨਹੀਂ, ਇੱਥੇ ਅਲਾਉ ਨਹੀਂ ਹੈਗਾ। ਮੈਂ ਕਿਹਾ ਕਿੱਦਾਂ? ਕਹਿੰਦਾ ਜੀ ਕਮੇਟੀ ਦਾ ਆਰਡਰ ਹੈ। ਮੈਂ ਕਿਹਾ ਯਾਰ, ਕਮੇਟੀ ਦਾ ਆਰਡਰ ਜਿਹੜਾ ਮੰਨਣ ਵਾਲਾ ਉਹ ਤਾਂ ਮੰਨਾਂਗੇ, ਜਿਹੜਾ ਨਹੀਂ ਮੰਨਣ ਵਾਲਾ ਉਹ ਕਿਵੇਂ ਮੰਨਾਂਗੇ? ਕਹਿੰਦਾ ਨਹੀਂ ਜੀ, ਇਹ ਕਮੇਟੀ ਦਾ ਹੁਕਮ ਆ ਬਈ ਇੱਥੇ ਨਹੀਂ ਕੋਈ ਆ ਸਕਦਾ। ਮੈਂ ਤੁਹਾਡੇ ਇੱਕ ਸਾਥੀ ਨੂੰ ਦੱਸਿਆ ਸੀ ਓਪਰਾ ਬੰਦਾ ਨਹੀਂ ਆ ਸਕਦਾ। ਮੈਂ ਕਿਹਾ ਓਪਰਾ ਥੋੜੀ, ਉਹ ਤਾਂ ਸਾਡੇ ਆ, ਉਹ ਸਾਡੇ ਰਿਸ਼ਤੇਦਾਰ ਆਏ ਆ, ਓਪਰਾ ਤਾਂ ਕੋਈ ਵੀ ਨਹੀਂ ਆਇਆ, ਓਪਰੇ ਨੂੰ ਅਸੀਂ ਕਿਉਂ ਆਉਣ ਦਿਆਂਗੇ? ਉਹ ਕਹਿੰਦਾ ਨਹੀਂ ਜੀ, ਆ ਨਹੀਂ ਸਕਦੇ। ਮੈਂ ਫਿਰ ਵੀ ਗੱਲ ਮੁਕਾਉਣ ਲਈ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਚਲੋ ਵੀਰੇ ਕੋਈ ਗੱਲ ਨਹੀਂ, ਤੇ ਅਸੀਂ ਗਾਂਹ ਤੋਂ ਖਿਆਲ ਰੱਖਾਂਗੇ। ਮੈਂ ਦਸਤਾਰ ਸਜਾ ਕੇ ਉਹਨਾਂ ਲੜਕੀਆਂ ਦੇ ਕੋਲ ਜਾ ਕੇ ਬਹਿ ਗਿਆ। ਮੈਂ ਫਤਿਹ ਬੁਲਾਈ ਹੱਥ ਜੋੜ ਕੇ, ਔਰ ਉਹ ਕਮੇਟੀ ਵਾਲੇ ਅੱਜ ਵੀ ਸਾਰੀ ਮੀਟਿੰਗ ਦੇਖ ਸਕਦੇ ਆ, ਕਿਉਂਕਿ ਉਹਨਾਂ ਨੇ ਸਾਰਾ ਰਿਕਾਰਡ ਕੀਤਾ, ਸਾਡੇ ਸਿਰ ਦੇ ਉੱਤੇ ਕੈਮਰਾ ਲਾਇਆ ਹੋਇਆ ਸੀ ਤੇ ਉੱਥੇ ਅਸੀਂ ਕਿਵੇਂ ਮਿਲੇ ਆ, ਕੀ ਗੱਲਾਂ ਬਾਤਾਂ ਹੋਈਆਂ। ਮੇਰੇ ਨਾਲ ਦੇ ਤਿੰਨੋਂ ਸਿੰਘ ਇਹ ਵੀ ਮੇਰੇ ਨਾਲ ਹੀ ਗਏ। ਅਸੀਂ ਚਾਰੇ ਜਣੇ ਬੈਠੇ ਆ, ਉਹ ਦੋਨੋਂ ਲੜਕੀਆਂ ਸਾਹਮਣੇ ਬੈਠੀਆਂ, ਅਸੀਂ ਗੱਲਾਂ ਬਾਤਾਂ ਕਰ ਰਹੇ ਆ। ਉਹ ਕਿਰਪਾ ਸਿੰਘ ਨਾਮ ਦੇ ਬੰਦੇ ਨੇ ਜਾ ਕੇ ਕਮੇਟੀ ਨੂੰ ਪਤਾ ਨਹੀਂ ਕੀ ਅੱਗ ਲਾਈ, ਕਿਆ ਉਹਨੇ ਚੁਆਤੀ ਲਾਈ। ਚੁਗਲਖੋਰ ਹੈ ਬੰਦਾ ਉਹ, ਨਾਰਦ ਮੁਨੀ ਰੱਖਿਆ ਹੋਇਆ ਉਹਨਾਂ ਨੇ ਕਮੇਟੀ ਵਾਲਿਆਂ ਨੇ। ਉਹ ਚੁਗਲਖੋਰ ਦੀ ਚੁਗਲੀ ਦੀ ਬਦੌਲਤ ਭਾਈ ਸਤਨਾਮ ਸਿੰਘ ਜੀ ਧੀਰਪੁਰ ਨਗਰ ਤੋਂ, ਸ਼ਹੀਦ ਭਾਈ ਗੁਰਦੇਵ ਸਿੰਘ ਦੇਬੂ ਧੀਰਪੁਰੀਆ, ਉਹਨਾਂ ਦੇ, ਉਹ ਆਪਣੇ ਆਪ ਨੂੰ ਭਤੀਜਾ ਕਹਿ ਰਿਹਾ ਕਿ ਮੈਂ ਉਹਨਾਂ ਦੇ ਪਰਿਵਾਰ ਚੋਂ ਹਾਂ। ਉਹ ਜਦੋਂ ਆਏ, ਪਤਾ ਨਹੀਂ ਉਹਨਾਂ ਨੂੰ ਕਿੰਨਾ ਕੁ ਪੰਪ ਦੇ ਕੇ ਲਿਆ ਹੋਊਗਾ ਵੀ ਪੂਰੇ ਭਰੇ ਪੀਤੇ ਆਏ। ਆ ਕੇ ਸਾਡੇ ਉਹ ਭੈਣਾਂ ਦੇ ਨਾਲ ਗੱਲਬਾਤ ਚੱਲ ਰਹੀ ਆ ਤੇ ਆਉਣ ਸਾਰ ਉਹ ਕਹਿੰਦਾ ਜੀ ਇੱਥੇ ਬਹਿ ਕੇ ਤੁਸੀਂ ਗੱਲ ਨਹੀਂ ਕਰ ਸਕਦੇ। ਮੈਂ ਬੜੇ ਪਿਆਰ ਨਾਲ ਉਹਨਾਂ ਨੂੰ ਫਤਿਹ ਬੁਲਾ ਕੇ ਕਿਹਾ, ਮੈਂ ਕਿਹਾ ਭਾਈ ਸਾਹਿਬ ਜੀ ਬਈ ਦਸ ਕੁ ਮਿੰਟ ਦਾ ਸਮਾਂ ਦੇ ਦਿਓ, ਪ੍ਰਾਹੁਣੇ ਆਏ ਆ, ਵੀ ਅਸੀਂ ਗੱਲਬਾਤ ਕਰ ਲਈ ਆ, ਆਪਾਂ ਬਾਅਦ ਚ ਗੱਲ ਕਰ ਲੈਂਦੇ ਹਾਂ। ਕਹਿੰਦਾ ਨਹੀਂ ਜੀ, ਤੁਸੀਂ ਬੈਠ ਨਹੀਂ ਸਕਦੇ। ਮੈਂ ਕਿਹਾ ਵੀ ਸਾਡੀਆਂ ਭੈਣਾਂ ਆਈਆਂ ਨੇ। ਉਹਨੇ ਫਿਰ ਮੇਰੀ ਗੱਲ ਦੇਖ ਲਿਆ ਵੀ ਇਹ ਮੰਨ ਨਹੀਂ ਰਿਹਾ, ਤੇ ਉਹਨੇ ਉਹ ਕੁੜੀਆਂ ਨੂੰ ਸਿੱਧਾ ਕਿਹਾ ਵੀ ਤੁਸੀਂ ਇੱਥੇ ਬੈਠ ਨਹੀਂ ਸਕਦੀਆਂ। ਉਹ ਲੜਕੀ ਕਮੈਂਟ ਦੇ ਵਿੱਚ ਸ਼ਾਇਦ ਦੱਸੂਗੀ ਵੀ ਇਦਾਂ ਹੋਇਆ ਕਿ ਨਹੀਂ ਹੋਇਆ। ਉਹ ਜਦੋਂ ਕੁੜੀਆਂ ਨੂੰ ਹੁਣ ਸਿੱਧਾ ਹੀ ਕਹਿਣ ਲੱਗ ਗਿਆ, ਸਾਡੇ ਗੈਸਟ ਨੂੰ ਕੋਈ ਘਰ ਆਏ ਨੂੰ ਇਨਸਲਟ ਕਰੇ ਤੇ ਫਿਰ ਮੈਂ ਬੋਲੂੰਗਾ ਨਾ। ਮੈਂ ਫਿਰ ਕਿਹਾ, ਮੈਂ ਕਿਹਾ ਭਾਈ ਸਤਨਾਮ ਸਿੰਘ ਜੀ ਵੀ ਇਦਾਂ ਕੀ ਗੱਲ ਸੁੱਖ ਆ? ਕਹਿੰਦਾ ਜੀ ਇੱਥੇ ਚੋਰੀਆਂ ਹੋ ਜਾਂਦੀਆਂ, ਇੱਥੋਂ ਸਮਾਨ ਗਾਇਬ ਹੋ ਜਾਂਦਾ। ਇਹਦਾ ਅਰਥ ਸੀ ਸਿੱਧੇ ਤੌਰ ਤੇ ਵੀ ਜਿਹੜੇ ਤੁਹਾਡੇ ਪ੍ਰਾਹੁਣੇ ਆ ਇਹ ਵੀ ਚੋਰ ਹੋ ਸਕਦੇ ਆ। ਹੁਣ ਇਸ ਆਏ ਗੈਸਟ ਦੀ ਅਸੀਂ ਇਨਸਲਟ ਕਿੱਦਾਂ ਬਰਦਾਸ਼ਤ ਕਰੀਏ? ਉਹਨਾਂ ਲੜਕੀਆਂ ਨੇ ਵੀ ਬਹੁਤ ਹੀਣ ਭਾਵਨਾ ਮੰਨੀ ਤੇ ਮੈਂ ਫਿਰ ਉਹਨਾਂ ਨੂੰ ਕਹਿਤਾ, ਮੈਂ ਕਿਹਾ ਭਾਈ ਜਿਹੜੀ ਤੁਹਾਡੀ ਗੱਲ ਮੰਨਣ ਵਾਲੀ ਉਹ ਮੰਨਾਂਗੇ, ਤੁਹਾਡਾ ਆਹ ਹੁਕਮ ਗਲਤ ਹੈ, ਤੁਹਾਡੇ ਇਸ ਹੁਕਮ ਨਾਲ ਅਸੀਂ ਸਹਿਮਤ ਨਹੀਂ। ਉਹਨੇ ਜੀ ਗੁੱਸੇ 'ਚ ਆ ਕੇ ਦਰਵਾਜ਼ਾ ਖਿੱਚਿਆ, ਕਹਿੰਦਾ ਚਲੋ ਮੈਂ ਪ੍ਰਧਾਨ ਨਾਲ ਗੱਲ ਕਰਦਾ। ਮੈਂ ਕਿਹਾ ਯਾਰ ਜਾ ਜਿੰਨਾ ਕਰਨੀ ਕਰ ਲਾ ਨਾ, ਵੀ ਗੱਲ ਗਲਤ ਆ, ਜਿਹੜੀ ਗਲਤ ਗਲਤ ਆ। ਉਹ ਨਾਲ ਹੀ ਇੱਕ ਮਿੰਟ ਵਿੱਚ ਫਿਰ ਵਾਪਸ ਆ ਗਿਆ, ਆ ਕੇ ਮੇਰੇ ਕੰਨ ਨੂੰ ਫੋਨ ਲਾ ਕੇ ਕਹਿ ਰਿਹਾ ਲਓ ਪ੍ਰਧਾਨ ਨਾਲ ਗੱਲ ਕਰੋ। ਪ੍ਰਧਾਨ ਹਰਮੇਲ ਸਿੰਘ ਜੀ ਆ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਬਡਾਲਾ ਕਲਾਂ ਪਿੰਡ ਤੋਂ। ਮੈਂ ਉਹਨਾਂ ਨੂੰ ਫਤਿਹ ਬੁਲਾਈ, ਫਤਿਹ ਬੁਲਾ ਕੇ ਮੈਂ ਕਿਹਾ ਵੀ ਪ੍ਰਧਾਨ ਜੀ ਪ੍ਰਾਹੁਣੇ ਆਏ ਆ, ਦਸ ਮਿੰਟ ਬਾਅਦ ਮੈਂ ਤੁਹਾਨੂੰ ਬੈਕ ਕਾਲ ਕਰਦਾ। ਉਹਨਾਂ ਨੇ ਕੋਈ ਵਾਧੂ ਗੱਲ ਨਹੀਂ ਕੀਤੀ, ਉਹ ਕਹਿੰਦੇ ਠੀਕ ਆ ਜੀ। ਉਹਨੇ ਫੋਨ ਕੱਟਤਾ। ਪਰ ਉਹਨਾਂ ਤੇ ਇਹ ਉਲਾਂਭਾ ਕਿ ਬਾਅਦ ਵਿੱਚ ਮੈਂ ਉਹਨਾਂ ਨੂੰ ਪੰਜ ਛੇ ਮਿੰਟਾਂ ਬਾਅਦ ਫੋਨ ਕੀਤਾ, ਉਹਨਾਂ ਨੇ ਮੇਰਾ ਦੁਬਾਰਾ ਫੋਨ ਨਹੀਂ ਸੁਣਿਆ।
ਚਲੋ ਉਹ ਲੜਕੀਆਂ ਆਪਣੀ ਬੇਇੱਜ਼ਤੀ ਕਰਵਾ ਕੇ ਬੜੇ ਨਮੋਸ਼ੀ ਭਰਿਆ ਮਾਹੌਲ ਲੈ ਕੇ ਉਹ ਸਾਨੂੰ ਕਹਿ ਕੇ ਭਾਜੀ ਸੌਰੀ ਬਈ ਮਜ਼ਾ ਨਹੀਂ ਆਇਆ, ਤੇ ਉਹ ਉੱਠ ਕੇ ਚਲੇ ਗਈਆਂ। ਲੜਕੀਆਂ ਦੇ ਜਾਣ ਤੋਂ ਬਾਅਦ ਮੈਂ ਸਤਨਾਮ ਸਿੰਘ ਜੀ ਨੂੰ ਬਿਠਾਇਆ। ਮੈਂ ਕਿਹਾ ਭਾਈ ਸਾਹਿਬ ਜੀ ਵੀ ਇਹ ਠੀਕ ਹੈ ਸਾਰਾ ਕੁਝ, ਗਲਤ ਹੈ? ਨਹੀਂ ਜੀ ਅਸੀਂ ਅਲਾਉ ਨਹੀਂ ਕਰਦੇ, ਅਸੀਂ ਅਲਾਉ ਨਹੀਂ ਕਰਦੇ। ਉਹਨਾਂ ਨਾਲ ਮੈਂ ਗੱਲਾਂ ਬਾਤਾਂ ਕੀਤੀਆਂ। ਮੈਂ ਕਿਹਾ ਜੀ ਮੈਨੂੰ ਤੁਹਾਡਾ ਇਹ ਫੈਸਲਾ ਵਧੀਆ ਨਹੀਂ ਲੱਗਿਆ, ਭਈ ਮੈਂ ਪਹਿਲੀ ਵਾਰ ਕੋਈ ਬਾਹਰ ਨਹੀਂ ਆਇਆ, ਦੁਨੀਆ ਘੁੰਮੀ ਹੋਈ ਹੈ, ਵਿਦੇਸ਼ਾਂ ਵਿੱਚ ਜਾਂਦੇ ਆਉਂਦੇ ਰਹੀਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਵਿੱਚ ਕਾਫੀ ਲੰਮਾ ਸਮਾਂ ਸੇਵਾ ਕੀਤੀ, ਨੌਕਰੀ ਕੀਤੀ ਆ, ਪਤਾ ਆ ਵੀ ਬਾਹਰ ਕਿੱਦਾਂ ਵਿਚਰੀਦਾ। ਵੀ ਨਹੀਂ ਜੀ ਤੁਸੀਂ ਇੱਥੇ ਨਹੀਂ ਬੈਠ ਸਕਦੇ। ਮੈਂ ਕਿਹਾ ਵੀ ਕਿੱਥੇ ਬੈਠੀਏ? ਕਹਿੰਦੇ ਜੀ ਦੀਵਾਨ ਹਾਲ 'ਚ। ਮੈਂ ਕਿਹਾ ਦੀਵਾਨ ਹਾਲ ਵਿੱਚ ਤਾਂ ਸੰਗਤ ਨੂੰ ਅਸੀਂ ਆਪ ਮਨਾ ਕਰਦੇ ਵੀ ਬੋਲੋ ਨਾ। ਫਿਰ ਆਖੇ ਜੀ ਲੰਗਰ ਹਾਲ 'ਚ, ਬਾਹਰ ਮੀਂਹ ਪੈ ਰਿਹਾ, ਹੁਣ ਉਹ ਸਾਨੂੰ ਬੈਠਣ ਲਈ ਲੋਕੇਸ਼ਨ ਕਿੱਥੇ ਦੇ ਰਿਹਾ, ਸਾਡੇ ਰਿਸ਼ਤੇਦਾਰਾਂ ਲਈ, ਸਾਡੇ ਪ੍ਰਸ਼ੰਸਕਾਂ ਲਈ ਕਿੱਥੇ ਬੈਠ ਸਕਦੇ ਹਾਂ? ਇਹਦੇ ਨਾਲ ਮੈਂ ਇੱਕ ਤਜਰਬਾ ਸ਼ੇਅਰ ਕਰਦਾ। ਸੰਨ ਦੋ ਹਜ਼ਾਰ ਨੌ ਦੀ ਗੱਲ ਹੈ, ਅਸੀਂ ਰੈਕਸਡੇਲ ਗੁਰਦੁਆਰਾ ਕੈਨੇਡਾ ਦੇ ਵਿੱਚ ਟੋਰਾਂਟੋ ਸਾਈਡ ਗਏ। ਉਸ ਟਾਈਮ ਮੇਰੇ ਢਾਡੀ ਜਥੇ ਦੇ ਵਿੱਚ ਸਾਥੀ ਸੀ ਭਾਈ ਲਖਵੀਰ ਸਿੰਘ ਜੀ ਤਲਬਣ ਵਾਲੇ। ਉਹਨਾਂ ਦੇ ਭੂਆ ਜੀ ਦੀ ਬੇਟੀ ਆਈ ਮਿਲਣ ਵਾਸਤੇ। ਅਸੀਂ ਲੰਗਰ ਛਕਣ ਜਾ ਰਹੇ ਸੀ, ਉਹ ਮੱਥਾ ਟੇਕ ਕੇ ਆ ਰਹੇ, ਉਹ ਕਹਿੰਦੇ ਵੀ ਚਲੋ ਭਾਜੀ ਆਪਾਂ ਪਹਿਲਾਂ ਲੰਗਰ ਛਕਦੇ। ਲੰਗਰ ਛਕਦੇ ਸੀ, ਉਹ ਲੜਕੀ ਸਾਡੇ ਨਾਲ ਬੈਠ ਕੇ ਪ੍ਰਸ਼ਾਦਾ ਛਕਿਆ। ਇੱਕ ਬਜ਼ੁਰਗ ਨੇ ਨਾ ਸਾਨੂੰ ਵੈਸੇ ਪਿਆਰ ਨਾਲ, ਉਹਨੇ ਕੋਈ ਆਲੋਚਨਾ ਨਹੀਂ ਕਰੀ ਸੀ, ਉਹਨੇ ਪਿਆਰ ਨਾਲ ਕਿਹਾ ਵੀ ਗਿਆਨੀ ਜੀ ਲੜਕੀਆਂ ਦੇ ਨਾਲ ਜਿਹੜੀਆਂ ਗੱਲਾਂ ਕਰਨੀਆਂ ਹੁੰਦੀਆਂ ਤੁਸੀਂ ਲੰਗਰ ਹਾਲ 'ਚ ਨਾ ਕਰਿਆ ਕਰੋ। ਮੈਂ ਕਿਹਾ ਵੀ ਬਾਪੂ ਜੀ ਉਹ ਤਾਂ ਸਾਡੀ ਭੈਣ ਹੈ। ਕਹਿੰਦਾ ਠੀਕ ਹੈ ਵੀ ਤੁਹਾਡੀ ਭੈਣ ਹੈ, ਵੀ ਅਸੀਂ ਸਤਿਕਾਰ ਕਰਦੇ ਹਾਂ, ਵੀ ਗਿਆਨੀ ਜੀ ਤੁਹਾਡੀ ਰਿਸਪੈਕਟ ਕਰਦੇ ਹਾਂ, ਪਰ ਸੰਗਤ ਦੇਖਣ ਵਾਲੀ ਕਈ ਵਾਰੀ ਗਲਤ ਅੰਦਾਜ਼ੇ ਲਾ ਲੈਂਦੀ ਆ ਵੀ ਤੁਸੀਂ ਲੰਗਰ ਹਾਲ 'ਚ ਨਾ ਮਿਲਿਆ ਕਰੋ। ਇਹ ਮੇਰਾ ਤਜਰਬਾ ਆ ਸੰਨ ਦੋ ਹਜ਼ਾਰ ਨੌ ਦਾ। ਹੁਣ ਗੱਲ ਹੈ ਵੀ ਲੰਗਰ ਹਾਲ 'ਚ ਅਸੀਂ ਮਿਲੀਏ ਤਾਂ ਸੰਗਤ ਸਾਡੇ ਲਈ ਕੀ ਅਰਥ ਕੱਢਦੀ ਆ, ਇਹ ਵੀ ਸਾਡੇ ਤੇ ਸਵਾਲ ਹੈ। ਬਾਹਰ ਮੀਂਹ ਪੈ ਰਿਹਾ, ਜੇ ਬਾਹਰ ਅਸੀਂ ਖੁੱਲ੍ਹੇਆਮ ਮਿਲਦੇ ਆ, ਜੇ ਮੀਂਹ ਨਹੀਂ ਵੀ ਪੈ ਰਿਹਾ, ਮੰਨ ਲਓ ਪਾਰਕਿੰਗ ਦੇ ਵਿੱਚ ਘੁੰਮ ਰਹੇ ਆ, ਉਹਦੇ ਵੀ ਦੇਖਣ ਵਾਲਾ ਕੀ ਅਰਥ ਕੱਢੂਗਾ। ਦੀਵਾਨ ਹਾਲ 'ਚ ਅਸੀਂ ਬਹਿ ਕੇ ਗੱਲਾਂ ਕਰਨ ਦੇ ਬਰਖਲਾਫ ਹੈ, ਅਸੀਂ ਸੰਗਤ ਨੂੰ ਕਹਿੰਦੇ ਭਾਈ ਤੁਸੀਂ ਚੁੱਪ ਕਰ ਜਾਓ। ਫਿਰ ਕਿੱਥੇ ਅਸੀਂ ਮਿਲੀਏ, ਕਿੱਥੇ ਕਿਸੇ ਨੂੰ ਜੀ ਆਇਆਂ ਨੂੰ ਕਹੀਏ? ਕਿਸੇ ਨੇ ਸਾਡੀ ਆਲੋਚਨਾ ਕਰਨ ਆਉਣਾ, ਕਿਸੇ ਨੇ ਸਾਡੇ ਨਾਲ ਗੁਰਮਤਿ ਵਿਚਾਰ ਸਾਂਝੇ ਕਰਨ ਆਉਣਾ, ਕਿਸੇ ਨੇ ਸਾਨੂੰ ਕੋਈ ਸਲਾਹ ਦੇਣ ਆਉਣਾ ਵੀ ਭਾਈ ਤੁਸੀਂ ਕੀਰਤਨ ਸੋਹਣਾ ਕਰਦੇ, ਇਹਨੂੰ ਹੋਰ ਕਰਨ ਲਈ ਆਹ ਕਿਤਾਬ ਪੜ੍ਹੋ, ਆਹ ਕਰੋ। ਅਸੀਂ ਕਿੱਥੇ ਮਿਲੀਏ ਕਿਸੇ ਨੂੰ? ਇਹ ਪ੍ਰਬੰਧਕ ਕਮੇਟੀ ਨੇ ਜੋ ਵੀ ਰੂਲ ਬਣਾਇਆ ਹੋਇਆ ਸੀ ਗਲਤ ਸੀ। ਅਖੀਰ ਦੇ ਉੱਤੇ ਜਦੋਂ ਉਹ ਲੜਕੀਆਂ ਬੈਠੀਆਂ ਸੀ, ਜਾਣ ਲੱਗੀਆਂ ਤੇ ਮੈਨੂੰ ਮੇਰੇ ਸਾਥੀ ਸ਼ਰਨਜੀਤ ਸਿੰਘ ਨੇ ਪੁੱਛਿਆ ਕਿ ਗਿਆਨੀ ਜੀ ਦਸਤਾਰਾਂ ਸਜਾ ਲਈਏ, ਪ੍ਰੋਗਰਾਮ ਦਾ ਟਾਈਮ ਹੋ ਚੱਲਿਆ। ਮੈਂ ਨਾਲ ਹੀ ਕਹਿਤਾ, ਮੈਂ ਕਿਹਾ ਦਸਤਾਰਾਂ ਵੀ ਤਿਆਰੀ ਕਰ ਲਓ, ਪ੍ਰੋਗਰਾਮ ਤੇ ਜਾਣ ਵਾਸਤੇ ਸਜਾ ਲਓ, ਪਰ ਨਾਲ ਪੱਕੀ ਤਿਆਰੀ ਵੀ ਕਰ ਲਓ ਵੀ ਇਦਾਂ ਦੇ ਮਾਹੌਲ 'ਚ ਮੈਂ ਨਹੀਂ ਰਹਿ ਸਕਦਾ। ਤੇ ਇਹੋ ਜਿਹੀ ਪ੍ਰਬੰਧਕ ਕਮੇਟੀ ਇੱਥੇ ਤਾਂ ਇੱਕ ਕਿਸਮ ਦੀ ਜੇਲ੍ਹ ਕੀਤੀ ਹੋਈ ਸਾਨੂੰ ਵੀ ਕਮਰੇ ਦੇ ਵਿੱਚ ਹੀ ਤੁਸੀਂ ਰਹਿ ਸਕਦੇ ਹੋ, ਕਮਰੇ ਤੋਂ ਬਾਹਰ ਤੁਸੀਂ ਆਉਂਦੇ ਹੋ ਤੁਸੀਂ ਕੈਮਰੇ ਥੱਲੇ ਹੋ, ਜੇ ਕੋਈ ਤੁਹਾਨੂੰ ਮਿਲਣ ਆਉਂਦਾ ਤਾਂ ਇਹ ਪੂਰੇ ਹਾਊਸ ਦੇ ਵਿੱਚ ਉਹਨੂੰ ਤੁਸੀਂ ਐਂਟਰੀ ਨਹੀਂ ਦੇ ਸਕਦੇ। ਵੀ ਯਾਰ ਆਪਾਂ ਨਹੀਂ ਇੱਥੇ ਰਹਿ ਸਕਦੇ, ਵੀ ਤੁਸੀਂ ਦਸਤਾਰਾਂ ਸਜਾ ਲਓ, ਆਪਾਂ ਕੀਰਤਨ ਕਰਦੇ ਤੇ ਬਾਅਦ ਨਾਲੇ ਮਾਫੀ ਮੰਗ ਲੈਣੀ ਵੀ ਭਾਈ ਅਸੀਂ ਨਹੀਂ ਰਹਿਣਾ, ਅਸੀਂ ਚਲੇ ਜਾਣਾ।
ਅੱਛਾ ਜੀ, ਇੰਨੀ ਦੇਰ ਦੀ ਗੱਲ, ਉਹੀ ਚੁਗਲਖੋਰ ਬੰਦਾ ਜਿਹੜਾ ਕਮੇਟੀ ਨੇ ਰੱਖਿਆ ਹੋਇਆ, ਉਹ ਸਾਰੀ ਸੀਆਈਡੀ ਦੇਣ ਲਈ ਵੀ ਕਿਹਨੇ ਕਿੰਨੀ ਵਾਰੀ ਚਾਹ ਬਣਾਈ, ਕੀ ਕੀਤਾ, ਉਹ ਸਾਰਾ ਰਾਗੀਆਂ ਦੇ ਉੱਤੇ ਉਹਨਾਂ ਦਾ ਸੀਸੀਟੀ ਕੈਮਰੇ ਨਾਲੋਂ ਵੀ ਵੱਡਾ ਇੱਕ ਬੈਠਾ ਸੀਸੀਟੀ ਕੈਮਰਾ। ਉਹ ਆਉਂਦਾ ਮੇਰੇ ਕੋਲ, ਉਹ ਆ ਕੇ ਮੈਨੂੰ ਫਰਮਾਨ ਕੀ ਜਾਰੀ ਕਰਦਾ ਵੀ ਗਿਆਨੀ ਜੀ, ਕਮੇਟੀ ਦਾ ਹੁਕਮ ਹੈ ਵੀ ਤੁਸੀਂ ਅੱਜ ਰਾਤ ਇੱਥੇ ਰਹਿ ਸਕਦੇ ਹੋ ਤੇ ਤੁਹਾਡਾ ਪ੍ਰੋਗਰਾਮ ਕੈਂਸਲ ਹੋ ਗਿਆ, ਸਵੇਰੇ ਤੁਸੀਂ ਆਪਣਾ ਕਿਤੇ ਰਹਿਣ ਦਾ ਪ੍ਰਬੰਧ ਕਰ ਲਓ। ਮੈਂ ਕਿਹਾ ਯਾਰ ਤੇਰੇ ਕਹਿਣ ਤੋਂ ਬਿਨਾਂ ਹੀ ਅਸੀਂ ਤਾਂ ਟੈਚੀ ਤਿਆਰ ਕਰੀ ਬੈਠੇ ਹਾਂ, ਭਈ ਤੇਰਾ ਧੰਨਵਾਦ, ਪਰ ਮੈਂ ਕਿਹਾ ਭਈ ਤੂੰ ਹੈ ਕੀ ਆ, ਤੂੰ ਪ੍ਰਧਾਨ ਹੈ, ਤੂੰ ਇੱਥੇ ਮੈਨੇਜਰ ਹੈ? ਕਹਿੰਦਾ ਨਹੀਂ ਜੀ, ਮੈਂ ਤਾਂ ਤਬਲਾ ਮਾਸਟਰ ਹਾਂ। ਮੈਂ ਕਿਹਾ ਨਹੀਂ, ਤੂੰ ਤਾਂ ਜਸੂਸ ਹੈ, ਤੂੰ ਅੱਗ ਲਾਉਣ ਵਾਸਤੇ ਚੁਗਲਖੋਰ ਰੱਖਿਆ ਹੋਇਆ ਵੀ ਇੱਥੇ ਤੂੰ ਕਈਆਂ ਦੀਆਂ ਜੜ੍ਹਾਂ ਕਤਰਦਾ ਤੇ ਇਦਾਂ ਦੇ ਬੰਦਿਆਂ ਦੀ ਬਾਅਦ ਵਿੱਚ ਸੋਭਾ ਨਹੀਂ ਹੁੰਦੀ ਹੁੰਦੀ, ਜੁੱਤੀਆਂ ਪੈਂਦੀਆਂ ਹੁੰਦੀਆਂ। ਚਲੋ ਵੀਡੀਓ ਸੰਗਤ ਜੀ ਲੰਬੀ ਹੋ ਗਈ, ਮੈਂ ਇਸ ਗੱਲ ਦੀ ਮਾਫੀ ਮੰਗਦਾ। ਮੈਂ ਅਖੀਰ ਤੇ ਪਹੁੰਚਾਂ, ਦੋ ਗੱਲਾਂ ਮੈਂ ਕਹਿਣੀਆਂ ਚਾਹੁੰਦਾ। ਕੀਜ਼ਬਰੋ ਦੀ ਸੰਗਤ ਜਿੰਨਿਆਂ ਨੂੰ ਅਸੀਂ ਸਮਾਂ ਦਿੱਤਾ ਸੀ ਬਈ ਤੁਹਾਡੇ ਟਾਊਨ ਚ ਆ ਰਹੇ ਹਾਂ, ਉਹਨਾਂ ਕੋਲੋਂ ਖਿਮਾ ਮੰਗਦੇ ਹਾਂ। ਹੁਣ ਅਸੀਂ ਅੱਜ ਸ਼ਾਮ ਦਾ ਦੀਵਾਨ ਸਾਡਾ ਬੋਨੀ ਬਰੁੱਕ ਗੁਰਦੁਆਰਾ ਸਾਹਿਬ ਵਿਖੇ ਹੈ ਤੇ ਬਾਕੀ ਰਿਹਾਇਸ਼ ਸਾਡੀ ਇੱਥੇ ਕਰੇਗੀਬਰਨ ਰਹਿਣੀ ਆ। ਵੀਕਐਂਡ ਸਾਡਾ ਦਮਦਮੀ ਟਕਸਾਲ ਦਾ ਇੱਕ ਗੁਰਮਤਿ ਵਿਦਿਆਲਿਆ, ਭਾਈ ਨਿਸ਼ਾਨ ਸਿੰਘ ਜੀ ਆਸਟ੍ਰੇਲੀਆ ਵਾਲੇ ਜਿਹੜੇ YouTube ਦਾ ਚੈਨਲ ਵੀ ਚਲਾਉਂਦੇ ਆ, ਉਹਨਾਂ ਦੇ ਨਾਲ ਹੋਰ ਸਹਿਯੋਗੀ ਗੁਰਮੁਖ ਪਿਆਰਿਆਂ ਨੇ ਦਮਦਮੀ ਟਕਸਾਲ ਦੇ ਵਿਦਿਆਰਥੀਆਂ ਨੇ ਵਿਦਿਆਲਿਆ ਖੋਲ੍ਹਿਆ, ਉੱਥੇ ਸਾਡਾ ਹੋਣਾ, ਆਪਾਂ ਉੱਥੇ ਮਿਲ ਸਕਦੇ ਹਾਂ, ਕਰੇਗੀਬਰਨ ਮਿਲ ਸਕਦੇ ਹਾਂ। ਸਮੁੱਚੇ ਆਸਟ੍ਰੇਲੀਆ ਦੇ ਜਿੰਨੇ ਸਿੱਖ ਧਰਮ ਦੀਆਂ ਸੰਸਥਾਵਾਂ ਨੇ, ਗੁਰਦੁਆਰਾ ਸਾਹਿਬ ਜੀ ਦੀਆਂ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਭਾਈ ਤੁਸੀਂ ਚਾਹੇ ਜਥਾ ਇੰਡੀਆ ਤੋਂ ਸੱਦਦੇ ਹੋ, ਚਾਹੇ ਤੁਸੀਂ ਹੋਰ ਕਿਸੇ ਮੁਲਕ ਤੋਂ ਸੱਦਦੇ ਹੋ, ਜਿਹੜੇ ਜਥੇ ਨੂੰ ਵੀ ਤੁਸੀਂ ਕੀਜ਼ਬਰੋ ਬੁਕਿੰਗ ਦਿੰਦੇ ਹੋ, ਚਾਹੇ ਇਹ ਭਾਈ ਹਰਮੇਲ ਸਿੰਘ ਜੀ ਮੰਗ ਕੇ ਲੈਂਦੇ ਆ, ਚਾਹੇ ਤੁਸੀਂ ਆਪ ਉਹਨਾਂ ਨੂੰ ਬੁਕਿੰਗ ਦਿੰਦੇ ਹੋ ਵੀ ਜਥਾ ਸਾਡੇ ਕੋਲ ਵਧੀਆ ਆਇਆ, ਤੁਹਾਡੇ ਸੰਗਤ ਨੂੰ ਸੁਣਾਉਂਦੇ ਆ, ਉਸ ਜਥੇ ਨੂੰ ਪਹਿਲਾਂ ਦੱਸ ਦਿਆ ਕਰੋ ਕਿ ਭਾਈ ਤੁਹਾਡੀ ਰਿਹਾਇਸ਼ ਜਿਹੜੀ ਉਹ ਜੇਲ੍ਹ 'ਚ ਹੈ, ਇੱਕ ਤੁਸੀਂ ਕੈਦ ਕੱਟਣ ਜਾਣਾ ਪੂਰਾ ਹਫ਼ਤਾ, ਤੇ ਤੁਹਾਡੇ ਤੇ ਕੈਮਰਾ ਵੀ ਹੋਊਗਾ, ਤੁਹਾਡੇ ਉੱਤੇ ਇੱਕ ਜਸੂਸ ਵੀ ਬੈਠਾ ਹੋਊਗਾ, ਤੇ ਤੁਸੀਂ ਉੱਥੇ ਕਿਸੇ ਨੂੰ ਮਿਲ ਵੀ ਨਹੀਂ ਸਕਦੇ, ਤੁਸੀਂ ਕਿਸੇ ਯਾਰ ਦੋਸਤ ਨੂੰ, ਕਿਸੇ ਰਿਸ਼ਤੇਦਾਰ ਨੂੰ ਨਹੀਂ ਉੱਥੇ ਸੱਦ ਸਕਦੇ, ਇੱਕ ਕਿਸਮ ਦੀ ਜੇਲ੍ਹ ਕੱਟਣ ਵਾਸਤੇ ਜਾਣਾ। ਇੱਥੇ ਮੈਂ ਸਮੂਹ ਰਾਗੀਆਂ, ਢਾਡੀਆਂ, ਕਥਾਵਾਚਕ ਵੀਰਾਂ ਨੂੰ ਵੀ, ਕਵੀ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਜੇਲ੍ਹ ਜਿਹੜੀ ਬਣਾਈ ਹੋਈ ਆ ਨਾ ਉਹਨਾਂ ਨੇ ਕੀਜ਼ਬਰੋ ਵਾਲਿਆਂ ਨੇ, ਤੇ ਉਹ ਇਹਦੇ ਵਿੱਚ ਜਾਣਾ ਅਸੀਂ ਤਾਂ ਬੜੀ ਘੁੱਟਣ ਫੀਲ ਕੀਤੀ। ਮੈਂ ਤਾਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਭਈ ਮੈਂ ਪਹਿਲਾਂ ਹੀ ਸਿੰਘਾਂ ਨੂੰ ਕਹਿ ਤਾ ਵੀ ਭਾਈ ਤਿਆਰੀ ਕਰ ਲਓ, ਆਪਾਂ ਇੱਥੇ ਰਹਿ ਨਹੀਂ ਸਕਦੇ। ਬਹੁਤ ਮਾੜਾ ਪ੍ਰਭਾਵ ਪਿਆ। ਲਾਸਟ ਉੱਤੇ ਇੱਕ ਗੱਲ ਹੋਰ ਦੱਸਦਾ, ਅੱਜ ਵਾਲਾ ਸਮਾਂ ਜਿਹੜਾ ਅੱਜ ਚੱਲ ਰਿਹਾ, ਅੱਜ ਬੁੱਧਵਾਰ ਦਾ ਦਿਨ ਹੈ। ਅੱਜ ਸਾਡੀ ਸਿਸਟਰ ਦੇ ਇਨ ਲਾਅ ਫੈਮਿਲੀ ਨੇ ਮਿਲਣ ਵਾਸਤੇ ਉੱਥੇ ਕੀਜ਼ਬਰੋ ਹੀ ਆਉਣਾ ਸੀਗਾ। ਉਹ ਲੜਕੀ ਦੀ ਨਨਾਣ ਆ ਸਕਦੀ ਸੀ, ਲੜਕੀ ਦੀ ਸੱਸ ਆ ਸਕਦੀ ਹੈ, ਸਹੁਰਾ ਸਾਹਿਬ ਆ ਸਕਦੇ, ਦੇਰ ਜੇਠ ਆ ਸਕਦਾ, ਲੜਕੀ ਇੰਡੀਆ।
ਉਹਨਾਂ ਦੇ ਬੈਠਿਆਂ ਸਾਡੀ ਇਹ ਇਨਸਲਟ ਹੁੰਦੀ ਤਾਂ ਕੀ ਉਹ ਲੜਕੀ ਨੂੰ ਵਧੀਆ ਤਰੀਕੇ ਨਾਲ ਗੱਲ ਕਰਦੇ? ਕੀ ਕਹਿੰਦੇ ਵੀ ਤੇਰੇ ਭਰਾ ਨੂੰ, ਤੇਰੇ ਭਰਾਵਾਂ ਨੂੰ ਸਾਰਾ ਸੰਸਾਰ ਇਦਾਂ ਰਿਸਪੈਕਟ ਦਿੰਦਾ, ਸੰਗਤ ਇੱਜ਼ਤ ਦਿੰਦੀ ਆ, ਤੇ ਉਹਨਾਂ ਦਾ ਤਾਂ ਨੌਕਰਾਂ ਤੋਂ ਬੁਰਾ ਹਾਲ ਆ, ਉਹ ਤਾਂ ਜੇਲ੍ਹ 'ਚ ਬੈਠੇ ਆ। ਕੀ ਉੱਥੇ ਸਾਡੀ ਲੜਕੀ ਦਾ ਸਿਰ ਉੱਚਾ ਹੁੰਦਾ? ਕਿਵੇਂ ਦਾ ਮਤਲਬ ਇਹ ਸਾਨੂੰ ਮਾਹੌਲ ਦੇਣਾ ਚਾਹੁੰਦੇ ਆ, ਨੌਕਰ ਬਣਾ ਕੇ ਰੱਖਣਾ ਚਾਹੁੰਦੇ ਆ। ਮੈਂ ਰਾਗੀ ਢਾਡੀ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਯਾਰ ਉਹ ਗਲਤ ਗੱਲ ਹੈ, ਜਿਸ ਗਲਤ ਗੱਲ ਨੂੰ ਆਪਾਂ ਗਲਤ ਨਾ ਕਿਹਾ ਤਾਂ ਆਪਣੇ ਲਈ ਮਾੜੀ ਗੱਲ ਹੈ। ਤੇ ਉੱਥੇ ਦੇ ਰਾਗੀ ਸਿੰਘ, ਉੱਥੇ ਦੇ ਢਾਡੀ, ਉੱਥੇ ਦੇ ਗ੍ਰੰਥੀ ਸਿੰਘ ਬਿਲਕੁਲ ਸਾਇਲੈਂਟ। ਮੈਂ ਉਹਨਾਂ ਨਾਲ ਗੱਲ ਕੀਤੀ, ਹੈੱਡ ਗ੍ਰੰਥੀ ਸਾਹਿਬ ਨਾਲ ਵੀ ਮੈਂ ਗੱਲ ਕੀਤੀ, ਬਹੁਤ ਚੰਗੇ ਬੰਦੇ ਨੇ ਭਾਈ ਸਤਪਾਲ ਸਿੰਘ ਜੀ ਨਵਾਂ ਸ਼ਹਿਰ ਤੋਂ। ਮੈਂ ਕਿਹਾ ਵੀ ਗਿਆਨੀ ਜੀ ਇਹ ਗਲਤ ਹੋਇਆ। ਉਹ ਕਹਿੰਦੇ ਜੀ ਗਲਤ ਤਾਂ ਕਡਿਆਣਾ ਸਾਹਿਬ ਹੋਇਆ, ਤੁਸੀਂ ਸੌ ਪਰਸੈਂਟ ਸਹੀ ਕਹਿ ਰਹੇ ਆ, ਕਿਆ ਕਰੀਏ ਹੁਣ ਕਮੇਟੀਆਂ ਦੇ ਨਾਲ ਸਾਨੂੰ ਲੱਗ ਕੇ ਚੱਲਣਾ ਪੈਂਦਾ। ਕਿਉਂ ਚੱਲਣਾ ਪੈਂਦਾ? ਇਦਾਂ ਦਾ ਮਾਹੌਲ ਕਮੇਟੀਆਂ ਕਿਉਂ ਬਣਾਉਂਦੀਆਂ? ਕੀ ਤੁਸੀਂ ਆਪਣੇ ਘਰਾਂ 'ਚ ਕਮੇਟੀ ਵਾਲੇ ਰਹਿ ਸਕਦੇ ਹੋ? ਪ੍ਰਧਾਨ ਸਾਹਿਬ ਆਪ ਤੁਸੀਂ ਕਹਿੰਦੇ ਹੋ ਦਸ ਮਿੰਟ ਬਾਅਦ ਮੈਨੂੰ ਫੋਨ ਲਾ ਲਿਓ, ਮੁੜ ਕੇ ਤੁਸੀਂ ਫੋਨ ਚੱਕਿਆ ਵੀ ਨਹੀਂ, ਬੈਕ ਕਾਲ ਕਰਨੀ ਵੀ ਜ਼ਰੂਰੀ ਨਹੀਂ ਸਮਝੀ। ਕੀ ਪੰਥ ਦੇ ਪ੍ਰਚਾਰਕਾਂ ਵਾਸਤੇ ਤੁਹਾਡੀ ਇੰਨੀ ਕੁ ਰਿਸਪੈਕਟ ਹੈ ਤੁਹਾਡੇ ਦਿਲ ਵਿੱਚ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।